ਤਾਂ ਬੇहद ਦਰਦਨਾਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਵੀਹ ਸਾਲ ਦੇ ਨੌਜਵਾਨ ਮੁੰਡੇ ਦੀ ਦਰਦਨਾਕ ਮੌਤ ਹੋ ਗਈ ਹੈ। ਦੱਸ ਦਈਏ ਕਿ ਮੋਟਰਸਾਈਕਲ ਅਤੇ ਕਾਰ ਦੀ ਜ਼ਬਰਦਸਤ ਟੱਕਰ ਹੋਈ ਹੈ। ਆਮੋ ਸਾਹਮਣੇ ਟੱਕਰ ਦੇ ਵਿੱਚ ਬਾਈਕ ਸਵਾਰ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਜਦੋਂ ਕਿ ਗੱਡੀ ਦੇ ਵਿੱਚ ਸਵਾਰ ਜੋ ਮਹਿਲਾ ਸੀ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ ਔਰ ਇਹ ਹਾਦਸਾ ਮਾਨਸਾ ਦੇ ਵਿੱਚ ਵਾਪਰਿਆ। ਦੱਸ ਦਈਏ ਕਿ ਮਾਨਸਾ ਦੇ ਵਿੱਚ ਬਰੇਟਾ ਕਸਬਾ ਦੇ ਵਿੱਚ ਜਾਖਲ ਰੋਡ ਦੇ ਉੱਤੇ ਬਾਈਕ ਅਤੇ ਕਾਰ ਦੀ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ, ਜਿਸ ਦੇ ਵਿੱਚ ਵੀਹ ਸਾਲ ਦੇ ਸਾਲ ਦਾ ਜੋ ਨੌਜਵਾਨ ਸੀ, ਜੋ ਬਾਈਕ ਸਵਾਰ ਸੀ, ਉਸ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਦੋ ਲੋਕ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਹ ਦਰਦਨਾਕ ਹਾਦਸਾ ਵਾਪਰਿਆ ਔਰ ਤਸਵੀਰ ਤੋਂ ਲੱਗਦਾ ਹੈ ਕਿ ਕਾਫੀ ਤੇਜ਼ ਰਫ਼ਤਾਰ ਇਹ ਗੱਡੀ ਰਹੀ ਹੋਵੇਗੀ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ ਔਰ ਇਸ ਵਿੱਚ ਜੋ ਵਿਅਕਤੀ ਸਵਾਰ ਸੀ ਤਾਂ ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਨੇ, ਮਹਿਲਾ ਦੇ ਕਾਫੀ ਸੱਟ ਲੱਗੀ ਹੈ ਜੋ ਬਜ਼ੁਰਗ ਮਹਿਲਾ ਇਸ ਕਾਰ ਦੇ ਵਿੱਚ ਸਵਾਰ ਸੀ ਔਰ ਦੂਸਰੇ ਪਾਸੇ ਬਾਈਕ ਸਵਾਰ ਮੁੰਡੇ ਦੀ ਮੌਤ ਹੋ ਚੁੱਕੀ ਹੈ। ਇਹ ਜਦੋਂ ਬਾਈਕ ਦੇ ਨਾਲ ਆਮੋ ਸਾਹਮਣੇ ਟੱਕਰ ਹੁੰਦੀ ਹੈ ਤਾਂ ਕਾਰ ਥੋੜਾ ਘੁੰਮ ਕੇ ਦਰਖਤ ਦੇ ਵਿੱਚ ਜਾ ਵੱਜਦੀ ਹੈ, ਜਿੱਥੇ ਹੋਰ ਵੀ ਨੁਕਸਾਨ ਇਸ ਕਾਰ ਦਾ ਹੁੰਦਾ ਹੈ ਔਰ ਇਸ ਦੇ ਵਿੱਚ ਜੋ ਲੋਕ ਸਵਾਰ ਸੀ ਉਹਨਾਂ ਦਾ ਵੀ ਕਾਫੀ ਨੁਕਸਾਨ ਹੁੰਦਾ ਹੈ। ਤਾਂ ਤੁਸੀਂ ਤਸਵੀਰ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜੋ ਪੂਰਾ ਕਾਰ ਨੁਕਸਾਨੀ ਗਈ ਹੈ, ਸ਼ੀਸ਼ੇ ਟੁੱਟ ਗਏ ਨੇ, ਪਰ ਦੂਸਰੇ ਪਾਸੇ ਬਾਈਕ ਸਵਾਰ ਦੀ ਜ਼ਿੰਦਗੀ ਚਲੀ ਗਈ ਹੈ। ਵੀਹ ਸਾਲ ਦਾ ਨੌਜਵਾਨ ਜਿਸ ਦੀ ਮੌਤ ਹੋਈ ਹੈ ਔਰ ਇਹ ਬੇहद ਦਰਦਨਾਕ ਹਾਦਸਾ ਅੱਜ ਸਵੇਰੇ ਵਾਪਰਿਆ ਮਾਨਸਾ ਦੇ ਵਿੱਚ, ਜਿੱਥੇ ਕਾਰ ਦੀ ਅਤੇ ਮੋਟਰਸਾਈਕਲ ਦੀ ਆਮੋ ਸਾਹਮਣੇ ਟੱਕਰ ਦੇ ਵਿੱਚ ਇੱਕ ਮੌਤ ਹੋ ਗਈ ਹੈ, ਜਦੋਂ ਕਿ ਦੋ ਜੋ ਗੰਭੀਰ ਰੂਪ ਦੇ ਨਾਲ ਲੋਕ ਜ਼ਖਮੀ ਹੋਏ ਨੇ। ਕਾਰ ਦੇ ਵਿੱਚ ਜੋ ਮਹਿਲਾ ਸਵਾਰ ਸੀ ਉਸ ਦੇ ਵੀ ਕਾਫੀ ਸੱਟਾਂ ਲੱਗੀਆਂ ਨੇ, ਉਸ ਨੂੰ ਵੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਇੱਕ ਹੋਰ ਵਿਅਕਤੀ ਦੇ ਕਾਫੀ ਸੱਟਾਂ ਲੱਗੀਆਂ ਨੇ ਜੋ ਗੱਡੀ ਦੇ ਵਿੱਚ ਸਵਾਰ ਸੀ, ਜਦੋਂ ਕਿ ਬਾਈਕ ਦੇ ਉੱਤੇ ਜੋ ਸਵਾਰ ਸੀ ਵੀਹ ਸਾਲ ਦਾ ਨੌਜਵਾਨ, ਉਸ ਦੀ ਮੌਤ ਹੋ ਚੁੱਕੀ ਹੈ। ਫਿਲਹਾਲ ਸ਼ਨਾਖਤ ਨਹੀਂ ਕੀਤੀ ਗਈ ਹੈ ਕਿ ਨੌਜਵਾਨ ਕਿੱਥੋਂ ਦਾ ਰਹਿਣ ਵਾਲਾ ਸੀ, ਕਿਸ ਪਿੰਡ ਦਾ ਸੀ ਜਾਂ ਕਿਸ ਸ਼ਹਿਰ ਦਾ ਸੀ। ਫਿਲਹਾਲ ਪੁਲਿਸ ਦੇ ਵੱਲੋਂ ਜੋ ਲਾਸ਼ ਹੈ ਉਸ ਨੂੰ ਜ਼ਬਤ ਕਰ ਲਿਆ ਗਿਆ ਹੈ ਔਰ ਪੁਲਿਸ ਦੇ ਵੱਲੋਂ ਸ਼ਨਾਖਤ ਕੀਤੀ ਜਾ ਰਹੀ ਹੈ। ਮੋਰਚਰੀ ਦੇ ਵਿੱਚ ਲਾਸ਼ ਰਖਵਾ ਦਿੱਤੀ ਗਈ ਹੈ, ਪਰ ਉਮਰ ਬੇहद ਘੱਟ ਔਰ ਬੇहद ਦਰਦਨਾਕ ਹਾਦਸਾ ਮਾਨਸਾ ਦੇ ਬਰੇਟਾ ਜਾਖਲ ਰੋਡ ਦੇ ਉੱਤੇ ਵਾਪਰਿਆ, ਜਿੱਥੇ ਆਮੋ ਸਾਹਮਣੇ ਟੱਕਰ ਦੇ ਵਿੱਚ ਇੱਕ ਨੌਜਵਾਨ ਮੁੰਡੇ ਦੀ ਮੌਤ ਹੋਈ ਹੈ। ਤਾਂ ਦੱਸ ਦਈਏ ਕਿ ਇਹ ਤਰੀਕੇ ਦੀਆਂ ਜਦੋਂ ਖਬਰਾਂ ਸਾਹਮਣੇ ਆਉਂਦੀਆਂ ਨੇ ਤਾਂ ਦੇਖ ਕੇ ਬੜਾ ਦੁੱਖ ਲੱਗਦਾ ਹੈ, ਕਿਉਂਕਿ ਸਿਰਫ ਤੇਜ਼ ਰਫ਼ਤਾਰ ਕਾਰਨ ਹੁੰਦੀ ਹੈ ਇਸ ਤਰੀਕੇ ਦੇ ਹਾਦਸਿਆਂ ਦਾ। ਕਈ ਵਾਰ ਅਸੀਂ ਜਦੋਂ ਸੜਕ ਤੇ ਜਾਂਦੇ ਤਾਂ ਅਸੀਂ ਨਹੀਂ ਦੇਖਦੇ ਕਿ ਸਾਹਮਣੇ ਵਾਲਾ ਵੀ ਉਸੇ ਸਪੀਡ ਦੇ ਨਾਲ ਆ ਰਿਹਾ ਹੈ ਔਰ ਅਸੀਂ ਆਪਣੀ ਧੁਨ ਦੇ ਵਿੱਚ ਜਾਂਦੇ ਹਾਂ, ਪਰ ਜਦੋਂ ਸਪੀਡ ਦੋਹਾਂ ਪਾਸਿਆਂ ਤੋਂ ਤੇਜ਼ ਹੁੰਦੀ ਹੈ, ਜਦੋਂ ਸੰਭਲਣ ਦਾ ਮੌਕਾ ਨਹੀਂ ਮਿਲਦਾ, ਤਾਂ ਇਸ ਤਰੀਕੇ ਦੇ ਨਾਲ ਇਹ ਹਾਦਸੇ ਜਾਨਲੇਵਾ ਹੋ ਜਾਂਦੇ ਨੇ। ਇਹਨਾਂ ਹਾਦਸਿਆਂ ਨੂੰ ਹਾਲਾਂਕਿ ਰੋਕਿਆ ਜਾ ਸਕਦਾ ਜੇਕਰ ਅਸੀਂ ਸੜਕਾਂ ਦੀ ਗੱਲ ਕਰੀਏ, ਕਈ ਵਾਰ ਸੜਕਾਂ ਦੇ ਕਰਕੇ ਹਾਦਸੇ ਵਾਪਰਦੇ ਨੇ, ਪਰ ਇਹ ਹਾਦਸੇ ਜਿਹੜੇ ਸਾਡੀ ਗਲਤੀ ਦੇ ਨਾਲ ਵਾਪਰਦੇ ਨੇ, ਜਿਹੜੇ ਸਾਡੀ ਸਪੀਡ ਤੇਜ਼ ਹੋਣ ਕਰਕੇ ਵਾਪਰਦੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਰੋਕਿਆ ਜਾ ਸਕਦਾ ਹੈ ਜੇਕਰ ਅਸੀਂ ਸਮੇਂ ਸਿਰ ਘਰੋਂ ਬਾਹਰ ਨਿਕਲੀਏ ਔਰ ਸੜਕ ਦੇ ਉੱਤੇ ਜੇਕਰ ਜਾਣਾ ਹੈ ਤਾਂ ਉਹ ਸਪੀਡ ਨੂੰ ਜ਼ਰੂਰ ਖਿਆਲ ਦੇ ਵਿੱਚ ਰੱਖੀਏ ਕਿ ਸਾਹਮਣੇ ਵੀ ਕੋਈ ਆਉਂਦਾ ਹੋ ਸਕਦਾ ਹੈ ਜਾਂ ਸਾਡੇ ਆਸ-ਪਾਸ ਵੀ ਜੋ ਵਾਹਨ ਚੱਲ ਰਹੇ ਨੇ ਉਹਨਾਂ ਦੀ ਵੀ ਸਪੀਡ ਇਸ ਤਰੀਕੇ ਦੀ ਹੋ ਸਕਦੀ ਹੈ ਕਿ ਜੇਕਰ ਅਸੀਂ ਘੱਟ ਸਪੀਡ ਦੇ ਵਿੱਚ ਚੱਲੀਏ ਤਾਂ ਕਿਸੇ ਕਦੇ ਨਾ ਕਦੇ ਜਿਹੜੇ ਹਾਦਸੇ ਨੇ ਇਹਨਾਂ ਨੂੰ ਟਾਲਿਆ ਜ਼ਰੂਰ ਜਾ ਸਕਦਾ ਔਰ ਜੇਕਰ ਇਹ ਹਾਦਸਾ ਵਾਪਰ ਵੀ ਜਾਂਦਾ ਹੈ ਤਾਂ ਫਿਰ ਉਸ ਹਾਦਸੇ ਦੇ ਵਿੱਚ ਜਾਨੀ ਨੁਕਸਾਨ ਤੋਂ ਬਚਾ ਰਹਿ ਸਕਦਾ ਹੈ। ਫਿਲਹਾਲ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਗੱਡੀ ਜੋ ਕਿ ਹਰਿਆਣਾ ਨੰਬਰ ਦੀ ਲੱਗਦੀ ਹੈ, ਜਿਸ ਦੇ ਵਿੱਚ ਹਾਦਸਾ ਦਾ ਜੋ ਸ਼ਿਕਾਰ ਹੋਈ ਹੈ। ਦੋ ਲੋਕ ਇਸ ਵਿੱਚ ਸਵਾਰ ਸੀ ਜੋ ਕਿ ਗੰਭੀਰ ਰੂਪ ਦੇ ਨਾਲ ਜ਼ਖਮੀ ਹੋਏ ਨੇ, ਪਰ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਚੁੱਕੀ ਹੈ। ਵੀਹ ਸਾਲ ਦੀ ਉਮਰ ਔਰ ਦਰਦਨਾਕ ਮੌਤ। ਬਾਈਕ ਦੇ ਉੱਤੇ ਸਵਾਰ ਸੀ ਔਰ ਕਾਰ ਦੇ ਨਾਲ ਆਹਮੋ ਸਾਹਮਣੇ ਟੱਕਰ ਹੁੰਦੀ ਹੈ। ਤੇਜ਼ ਰਫ਼ਤਾਰ ਸੀ ਦੋਵੇਂ ਜਾਣੇ ਔਰ ਇਸ ਹਾਦਸੇ ਦੇ ਵਿੱਚ ਵੀਹ ਸਾਲ ਦੇ ਮੁੰਡੇ ਨੇ ਦਮ ਤੋੜ ਦਿੱਤਾ।
ਗੱਡੀ ਬੁਢਲਾਡੇ ਕੰਨੀਓਂ ਆ ਰਹੀ ਸੀ, ਜਿਹੜੇ ਨੇ ਮੋਟਰਸਾਈਕਲ ਤੇ ਚੜ੍ਹੇ ਉਹ ਇਧਰੋਂ ਆ ਰਹੀ ਸੀ ਜਾਖਲ ਕੰਨੀਓਂ। ਇਹ ਗੱਡੀ ਇਧਰੋਂ ਆ ਰਹੀ ਸੀ, ਤੇਜ਼ ਸੀ ਗੱਡੀ ਇਹ। ਇਹ ਸੁਣਿਆ ਵੀ ਜਵਾਕ ਚਲਾਉਂਦਾ ਸੀ ਇਹਨੂੰ ਬੱਚਾ, ਉਦੋਂ ਸਮੇਂ ਸੁਮੀ ਨਹੀਂ, ਉਹ ਇੱਕ ਮੁੰਡਾ ਤਾਂ ਚੱਲ ਗਿਆ, ਮਰ ਗਿਆ ਤੁਰਤੀ ਵਿਚਾਰਾ। ਇੱਕ ਕਹਿੰਦੇ ਜੇ ਪਟਿਆਲੇ ਦਾਖਲ ਲੈ ਗਈ ਸਰ। ਬਹੁਤ ਮਾੜਾ ਹੋਇਆ ਜੀ।
ਕਰਕੇ ਡਿੱਗੀ ਹੈ।
ਬਸ ਤਾਂ ਗੱਡੀ ਵਾਲੇ ਦੀ ਨੁਕਸਾਨ ਹੈ, ਇਹਦਾ ਕੋਈ ਇਹਨੇ ਇਸੇ ਨਹੀਂ ਕਰਿਆ ਸਾਰਾ। ਉਹ ਤਾਂ ਵਿਚਾਰੇ ਆਪਣੀ ਸਾਈਡ ਤੇ ਜਾਂਦੇ ਸੀ, ਇਧਰੋਂ ਇਧਰੋਂ ਆ ਰਹੀ ਸੀ ਹਾਂ।
ਇੱਕ ਬੰਦੇ ਤੋਂ ਫੜ ਫੜਿਆ ਜਿਹੜੇ ਨਾਲ ਦੀ।
ਤੇ ਇਹ ਇਧਰੋਂ ਆ ਰਿਹਾ ਸੀ।